ਪੰਜਾਬੀ ਦਾ ਮਸਲਾ ਉਹ ਵੀ ਜਾਣਬੁੱਝ ਕੇ ਸਾਜ਼ਿਸ਼ ਹੈ ਸਰਕਾਰ ਕੀ, ਸੈਂਟਰ ਸਰਕਾਰ ਕੀ, ਜਿਹੜੀ ਸਾਡੇ ਪਰ ਲਾਗੂ ਹੋ ਰਹੀ ਹੈ ਚੰਡੀਗੜ੍ਹ ਕੇ ਵਿੱਚ, ਸੈਂਟਰ ਕੇ ਅਧੀਨ ਅਸੀਂ ਸਾਰੇ ਹੀ। ਪਰ ਉਹਨਾਂ ਦੀ ਸਾਜ਼ਿਸ਼ ਤੇ ਅਸੀਂ ਡਰਦੇ ਨਹੀਂ ਹੈ। ਜੇ ਜ਼ਮੀਰ ਕਾਇਮ ਹੁੰਦੀ ਤਾਂ ਪੰਜਾਬ ਕੇ ਨੁਮਾਇੰਦੇ ਜਾਂ ਸੈਂਟਰ ਕੇ ਨੁਮਾਇੰਦੇ ਜਾਂ ਹੋਰ ਕੋਈ ਵੀ ਕਹਿ ਲਓ, ਉਹ ਸੱਚ ਹੱਕ ਨੂੰ ਪਛਾਣ ਲੈਂਦੇ।
ਹੂੰ
ਸੱਚ ਹੱਕ ਨੂੰ ਪਛਾਣ ਕੇ ਇਹ ਜਿਹੜੀ ਧੱਕੇਸ਼ਾਹੀ ਸਾਡੇ ਨਾਲ ਹੋ ਰਹੀ, ਜਿਹੜੀ ਅਸੀਂ ਲੜਾਈ ਕਰ ਰਹੇ ਹਾਂ, ਇਹ ਨਾ ਹੁੰਦੀ।
ਲੰਬੇ ਸਮੇਂ ਦਾ ਤੁਹਾਡਾ ਤਜਰਬਾ ਰਿਹਾ, ਤਾਂ ਕਿਤੇ ਨਾ ਕਿਤੇ ਵੀ ਗੱਲ ਪ੍ਰਚਾਰੀ ਜਾਂਦੀ ਸੀ ਕਿ ਚੰਡੀਗੜ੍ਹ ਦੇ ਵਿੱਚ ਜਾਂ ਜਿਹੜਾ ਐਜੂਕੇਟਡ ਵਰਗ ਮੰਨਿਆ ਜਾਂਦਾ ਉਹਨਾਂ ਦੇ ਵਿੱਚ ਪੰਜਾਬ ਦੇ ਨਾਲ ਤਾਂ ਉਹ ਸੰਬੰਧਿਤ ਨੇ, ਪਰ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਤੋਂ, ਬੋਲਣ ਤੋਂ ਜਾਂ ਪੜ੍ਹਨ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਵਾਇਆ ਜਾਂਦਾ ਹੈ।
ਇਹ ਇਹ ਹੀ ਸਰਕਾਰ ਦੀ ਨੀਤੀ ਹੈ ਕਿ ਇਹ ਪ੍ਰਚਾਰਿਆ ਜਾਏ, ਇਹ ਸੱਦਾ ਦਿੱਤਾ ਜਾਏ ਲੋਕਾਂ ਨੂੰ ਵੀ ਜੇ ਭਾਈ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੁਸੀਂ ਕਿਸੇ ਕੰਮ ਜੋਗੇ ਨਹੀਂ ਹਨ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਇਹ ਕਿਹਾ ਸੀ ਕਿ ਪੰਜਾਬੀ ਨੂੰ ਤੁਸੀਂ ਸਿੱਖ ਕੇ ਤਾਂ ਘੱਗਰ ਪਾਰ ਵੀ ਨਹੀਂ ਕਰ ਸਕਦੇ, ਲੇਕਿਨ ਮਤਲਬ ਉਹਨਾਂ ਦਾ ਇਹ ਸੀ ਕਿ ਪੰਜਾਬੀ ਨੂੰ ਸਿੱਖਣ ਨਾਲ ਤੁਸੀਂ ਜਿਹੜਾ ਹੈ ਆਪਣੇ ਬੱਚਿਆਂ ਦੇ ਭਵਿੱਖ ਨੂੰ ਪਿੱਛੇ ਲੈ ਜਾਓ।
ਤੁਹਾਡੀ ਉਮਰ ਦਾ ਇੱਕ ਵੱਡਾ ਲੰਬਾ ਤਜਰਬਾ ਰਿਹਾ, ਜਿੱਥੇ ਅੱਜ ਦੇ ਯੂਥ ਦੀ ਜਾਂ ਅੱਜ ਦੇ ਨੌਜਵਾਨ ਤੇ ਮੁਟਿਆਰਾਂ ਦੀ ਗੱਲ ਹੋਵੇ, ਕੀ ਲੱਗਦਾ ਕਿ ਉਹਨਾਂ ਦਾ ਜਿੱਥੇ ਵਿਦੇਸ਼ਾਂ ਦੇ ਵੱਲੇ ਰੁਝਾਨ ਬਣਿਆ ਹੈ, ਦੂਜੀਆਂ ਭਾਸ਼ਾਵਾਂ ਸਿੱਖਣ ਦਾ ਰੁਝਾਨ ਬਣਿਆ ਹੈ, ਫਿਰ ਪੰਜਾਬੀ ਭਾਸ਼ਾ ਦੇ ਨਾਲ ਉਹਨਾਂ ਦਾ ਵਰਤਾਓ ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਕੁ ਨਜ਼ਰ ਆਉਂਦੀ ਹੈ ਤੁਹਾਨੂੰ?
ਇਹ ਇੱਕ ਮਜਬੂਰੀ ਹੈ ਨੌਜਵਾਨ ਪੀੜ੍ਹੀ ਕੀ। ਉਹ ਮਜਬੂਰੀ ਕਿਆ? ਬੇਰੁਜ਼ਗਾਰੀ।
T V84 ਦੇ ਨਾਲ ਜੁੜੇ ਹੋਏ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਭਾਸ਼ਾ ਚੰਡੀਗੜ੍ਹ ਦੇ ਵਿੱਚ ਲਾਗੂ ਕਰਵਾਉਣ ਨੂੰ ਲੈ ਕੇ ਪੰਜਾਬੀ ਮੰਚ ਦੇ ਵੱਲੋਂ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਇਸੇ ਪ੍ਰਦਰਸ਼ਨ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਦਾਅਵੇਦਾਰੀ ਪ੍ਰਗਟ ਕਰਨ ਵਾਲੇ ਵੱਡੇ ਸਿਆਸੀ ਨੇਤਾ ਮੰਨੇ ਜਾਂਦੇ ਨੇ ਜਾਂ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਸਿਆਸੀ ਧਿਰਾਂ ਮੰਨੀਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਹੈ।
ਸੁਖਜੀਤ ਜਾਂ ਕਰ ਸੁਖਜੀਤ
ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ, ਪੰਜਾਬੀ ਭਾਸ਼ਾ ਨੂੰ ਲਾਗੂ ਕਰਵਾਉਣ ਨੂੰ ਲੈ ਕੇ ਕਿਸ ਤਰ੍ਹਾਂ ਦੇ ਯਤਨ ਅਜੇ ਤੱਕ ਹੋਏ ਨੇ। ਤਾਂ ਗੱਲਬਾਤ ਕਰਨ ਵਾਸਤੇ ਸਰਪ੍ਰਸਤ ਦੇਵੀ ਦਿਆਲ ਨੇ ਮੇਰੇ ਨਾਲ ਤੇ ਬਾਪੂ ਸਾਧੂ ਸਿੰਘ ਸਾਰੰਗਪੁਰ ਉਹ ਵੀ ਮੇਰੇ ਨਾਲ ਨੇ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਦਿਆਲ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਤੁਸੀਂ ਕਿਵੇਂ ਦੇਖਦੇ ਹੋ ਜੀ ਪੰਜਾਬੀ ਭਾਸ਼ਾ ਨੂੰ ਲੈ ਕੇ ਤੁਹਾਡੇ ਵੱਲੋਂ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ ਹੈ, ਪਰ ਉਹਨਾਂ ਯਤਨਾਂ ਨੂੰ ਕਿਵੇਂ ਦੇਖਿਆ ਜਾਵੇ ਅਜੇ ਤੱਕ?
ਦੇਖੋ, ਅਸੀਂ ਲਗਭਗ ਚੰਡੀਗੜ੍ਹ ਪੰਜਾਬੀ ਮੰਚ ਵੱਲੋਂ ਦਸ ਸਾਲ ਤੋਂ ਇਸ ਗੱਲ ਲਈ ਯਤਨ ਕਰ ਰਹੇ ਹਾਂ ਲੇਕਿਨ ਜਦੋਂ ਤੋਂ ਇਹ ਪਹਿਲੀ ਨਵੰਬਰ ਉੱਨੀ ਸੌ ਛਿਆਹਠ ਤੋਂ, ਜਦੋਂ ਤੋਂ ਚੰਡੀਗੜ੍ਹ ਦੇ ਵਿੱਚੋਂ ਬਾਹਰਲੇ ਅਧਿਕਾਰੀਆਂ ਨੇ ਆ ਕੇ ਪੰਜਾਬੀ ਨੂੰ ਪਿੱਛੇ ਧੱਕ ਕੇ ਉਸ ਦੀ ਥਾਂ ਤੇ ਅੰਗਰੇਜ਼ੀ ਥੋਪੀ, ਉਸੇ ਸਮੇਂ ਤੋਂ ਯਾਨੀ ਉੱਨੀ ਸੌ ਛਿਆਹਠ ਤੋਂ ਹੀ ਪੰਜਾਬੀ ਨਾਲ ਜੁੜੇ, ਪੰਜਾਬੀ ਨਾਲ ਪ੍ਰੇਮ ਕਰਨ ਵਾਲੇ ਇਕੱਲੇ ਇਕੱਲੇ ਵੀ ਤੇ ਆਪਣੀਆਂ ਸੰਸਥਾਵਾਂ ਰਾਹੀਂ ਵੀ ਇਸ ਦੇ ਖਿਲਾਫ ਸੰਘਰਸ਼ ਕਰ ਰਹੇ। ਜਿੱਥੋਂ ਤੱਕ ਸਰਕਾਰ ਦੀ ਗੱਲ, ਸਰਕਾਰ ਦੀ ਪਹੁੰਚ ਉਸ ਤਰ੍ਹਾਂ ਦੀ ਨਹੀਂ ਹੈ। ਅਸੀਂ ਹਰ ਲਿਹਾਜ਼ ਤੇ ਦੇਖਿਆ ਸਰਕਾਰ ਦੀ, ਚਾਹੇ ਨਾਅਰਿਆਂ ਦੀ ਲਾਉਣ ਦੀ ਗੱਲ ਹੋਵੇ, ਇੱਕ ਭਾਸ਼ਾ ਇੱਕ ਦੇਸ਼ ਇੱਕ ਸੰਵਿਧਾਨ, ਤੇ ਚਾਹੇ ਅਮਲੀ ਮੁੱਦਾ ਹੋਵੇ, ਉਸ ਦੇ ਵਿੱਚ ਉਹ ਖੇਤਰੀ ਭਾਸ਼ਾਵਾਂ ਜਿਹੜੀਆਂ ਹਨ ਉਸ ਨੂੰ ਨਜ਼ਰਅੰਦਾਜ਼ ਵੀ ਕਰਦੇ ਆ ਤੇ ਉਹ ਪਿੱਛੇ ਵੀ ਕਰ ਰਹੀ ਆ ਖੇਤਰੀ ਭਾਸ਼ਾਵਾਂ। ਲੇਕਿਨ ਚੰਡੀਗੜ੍ਹ ਪੰਜਾਬੀ ਮੰਚ ਦੇ ਲੋਕ ਸਾਰੇ ਇਸ ਗੱਲ ਲਈ ਜੰਗ ਸੰਘਰਸ਼ ਕਰ ਰਹੇ ਆ, ਲਗਾਤਾਰ ਯਤਨ ਕਰ ਰਹੇ ਆ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਮਿਲੇ। ਸਾਡੀ ਇਹ ਗੱਲ ਹੈ, ਪ੍ਰਾਪਤੀ ਇਹ ਹੈ ਕਿ ਚੰਡੀਗੜ੍ਹ ਪੰਜਾਬੀ ਮੰਚ ਵੀ ਔਰ ਜਿਹੜੀ ਭਾਸ਼ਾ ਨਾਲ ਪ੍ਰੇਮ ਕਰਨ ਵਾਲੇ ਲਗਾਤਾਰ ਲੋਕ ਉਹਦੇ ਨਾਲ ਜੁੜ ਰਹੇ ਆ। ਇੱਕ ਸਮਾਂ ਅਸੀਂ ਦੇਖਦੇ ਸੀ ਜਦੋਂ ਪੰਜਾਬੀ ਨੂੰ ਨਾ ਬਹੁਤ ਐਂ ਸਮਝਿਆ ਜਾਂਦਾ ਸੀ ਕਿ ਇਸ ਦੀ ਕੋਈ ਲੋੜ ਨਹੀਂ ਹੈ, ਐਵੇਂ ਖਾਮਖਾਹ ਇਹਦੇ 'ਤੇ ਸਮਾਂ ਬਰਬਾਦ ਕਰਨ ਦੀ ਲੋੜ ਨਹੀਂ। ਲੇਕਿਨ ਅੱਜ ਜਿਹੜੇ ਹੈ ਨਾ ਦੋ ਤਿੰਨ ਸੌ ਬੰਦੇ ਅਸੀਂ ਦੇਖਿਆ, ਉਹ ਐਸੇ ਇੰਨੇ ਮੋਹ ਕਰਨ ਵਾਲੇ ਜੁੜ ਗਏ ਭਾਸ਼ਾ ਨਾਲ ਕਿ ਉਹ ਹੁਣ ਹਰ ਆਪਣੇ ਸੰਘਰਸ਼ ਦੇ ਵਿੱਚ ਉਹ ਸ਼ਾਮਲ ਹੁੰਦੇ।
ਪੰਡਤ ਜੀ, ਲੰਬੇ ਸਮੇਂ ਦਾ ਤੁਹਾਡਾ ਤਜਰਬਾ ਰਿਹਾ, ਤਾਂ ਕਿਤੇ ਨਾ ਕਿਤੇ ਵੀ ਗੱਲ ਪ੍ਰਚਾਰੀ ਜਾਂਦੀ ਸੀ ਕਿ ਚੰਡੀਗੜ੍ਹ ਦੇ ਵਿੱਚ ਜਾਂ ਜਿਹੜਾ ਐਜੂਕੇਟਡ ਵਰਗ ਮੰਨਿਆ ਜਾਂਦਾ ਉਹਨਾਂ ਦੇ ਵਿੱਚ ਪੰਜਾਬ ਦੇ ਨਾਲ ਤਾਂ ਉਹ ਸੰਬੰਧਿਤ ਨੇ, ਪਰ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਤੋਂ, ਬੋਲਣ ਤੋਂ ਜਾਂ ਪੜ੍ਹਨ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਵਾਇਆ ਜਾਂਦਾ ਹੈ।
ਇਹ ਇਹ ਹੀ ਸਰਕਾਰ ਦੀ ਨੀਤੀ ਹੈ ਕਿ ਇਹ ਪ੍ਰਚਾਰਿਆ ਜਾਏ, ਇਹ ਸੱਦਾ ਦਿੱਤਾ ਜਾਏ ਲੋਕਾਂ ਨੂੰ ਵੀ ਜੇ ਭਾਈ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੁਸੀਂ ਕਿਸੇ ਕੰਮ ਜੋਗੇ ਨਹੀਂ ਹੈ। ਤੁਹਾਨੂੰ ਯਾਦ ਹੋਏਗਾ ਕਿ ਸਾਡੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਇਹ ਕਿਹਾ ਸੀ ਕਿ ਪੰਜਾਬੀ ਨੂੰ ਤੁਸੀਂ ਸਿੱਖ ਕੇ ਤਾਂ ਘੱਗਰ ਪਾਰ ਵੀ ਨਹੀਂ ਕਰ ਸਕਦੇ, ਘੱਗਰ ਪਾਰ ਨਹੀਂ ਕਰ ਸਕਦੇ। ਲੇਕਿਨ ਮਤਲਬ ਉਹਨਾਂ ਦਾ ਇਹ ਸੀ ਕਿ ਪੰਜਾਬੀ ਨੂੰ ਸਿੱਖਣ ਨਾਲ ਤੁਸੀਂ ਜਿਹੜਾ ਹੈ ਆਪਣੇ ਬੱਚਿਆਂ ਦੇ ਭਵਿੱਖ ਨੂੰ ਪਿੱਛੇ ਲੈ ਜਾਓਗੇ। ਇਹ ਇੱਕ ਪ੍ਰਚਾਰ ਕੀਤਾ ਗਿਆ ਕਿ ਭਾਈ ਜੇ ਤੁਹਾਡੇ ਬੱਚਿਆਂ ਨੇ ਤਰੱਕੀ ਕਰਨੀ ਹੈ, ਜੇ ਤੁਹਾਡੇ ਬੱਚਿਆਂ ਨੇ ਸਾਇੰਟਿਸਟ ਬਣਨਾ, ਡਾਕਟਰ ਬਣਨਾ, ਤਾਂ ਤੁਹਾਨੂੰ ਪੰਜਾਬੀ ਪੰਜਾਬੀ ਨੂੰ ਛੱਡ ਕੇ ਅੰਗਰੇਜ਼ੀ ਵੱਲ ਧਿਆਨ ਦੇਣਾ ਚਾਹੀਦਾ।
ਤੁਹਾਡੀ ਜ਼ਿੰਦਗੀ ਦੇ ਪੱਚੀ ਵਰ੍ਹੇ ਬਤੀਤ ਹੋ ਚੱਲੇ ਆ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ, ਖਾਸ ਕਰ ਤੇ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਸਿਆਸੀ ਧਿਰ ਜਾਂ ਕੋਈ ਸਿਆਸੀ ਨੇਤਾ ਨਜ਼ਰ ਆਉਂਦਾ ਹੈ ਜਿਨੇ ਪੰਜਾਬੀ ਦੇ ਹੱਕ ਦੇ ਵਿੱਚ ਖੁੱਲ੍ਹੇਆਮ ਤਰੀਕੇ ਦੇ ਨਾਲ ਜਿਹੜਾ ਸਪੋਰਟ ਕੀਤੀ ਹੋਵੇ?
ਗੱਲ ਇਹ ਹੈ ਕਿ ਚੰਡੀਗੜ੍ਹ ਪੰਜਾਬੀ ਮੰਚ ਦਾ ਸੰਘਰਸ਼ ਇੰਨਾ ਤਾਂ ਤਿੱਖਾ ਹੈਗਾ ਕਿ ਕਿਸੇ ਦੀ ਇਹ ਹਿੰਮਤ ਨਹੀਂ ਪਈ, ਕਿਸੇ ਦੀ ਵੀ, ਜਿਹੜੇ ਪੰਜਾਬੀ ਦੇ ਵਿਰੋਧੀ ਵੀ ਹੈ, ਇਹ ਹਿੰਮਤ ਨਹੀਂ ਪਈ ਕਿ ਇਹ ਤਾਂ ਲੋੜ ਹੀ ਨਹੀਂ ਜੀ, ਇਹਦੀ ਤਾਂ ਲੋੜ ਨਹੀਂ, ਇਹਦੇ ਲਈ ਅਸੀਂ ਯਤਨ ਕਰਾਂਗੇ। ਸਾਰੇ ਸਾਡੇ ਨਾਲ ਹਾਂ ਦਾ ਨਾ ਮਾਰਦੇ, ਇਹ ਠੀਕ ਹੈ। ਜਿਸ ਤਰ੍ਹਾਂ ਜਦੋਂ ਗੱਲ ਆਉਂਦੀ ਹੈ, ਵੋਟਾਂ ਸਾਹਮਣੇ ਆ ਜਾਂਦੀਆਂ, ਵੋਟਾਂ ਦੀ ਰਾਜਨੀਤੀ ਚੰਡੀਗੜ੍ਹ 'ਚ ਕੰਮ ਕਰ ਰਹੀ ਹੈ ਕਿ ਕਿਹਦੀ ਕਿਹੜੀ ਘੱਟ ਗਿਣਤੀ ਹੈ, ਕਿਹੜੀ ਬਹੁ ਗਿਣਤੀ ਹੈ, ਲੇਕਿਨ ਇਸ ਦੇ ਬਾਵਜੂਦ ਕੋਈ ਵੀ ਜਿਹੜੀ ਚੰਡੀਗੜ੍ਹ ਦੀ ਰਾਜਨੀਤਿਕ ਪਾਰਟੀ ਹੈ, ਉਹ ਖੁੱਲ੍ਹ ਕੇ ਸਾਡਾ ਵਿਰੋਧ ਨਹੀਂ ਕਰ ਸਕਦੀ।
ਹੂੰ
ਲੇਕਿਨ ਸਾਡਾ ਵਿਸ਼ਵਾਸ ਹੈ ਕਿ ਅਸੀਂ ਚੰਡੀਗੜ੍ਹ 'ਚ ਲਾਗੂ ਕਰਵਾਵਾਂਗੇ।
ਬਿਲਕੁਲ। ਬਾਪੂ ਸਾਧੂ ਸਿੰਘ ਨੇ ਸਾਡੇ ਨਾਲ। ਬਾਪੂ ਜੀ, ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਜਦੋਂ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਦੇ ਪਿੰਡਾਂ ਦਾ ਉਜਾੜਾ ਹੁੰਦਾ, ਪੰਜਾਬ ਦਾ ਪਿੰਡ ਉਜਾੜ ਕੇ, ਬਹੁਤ ਸਾਰੇ ਪੰਜਾਬ ਦੇ ਪਿੰਡ ਉਜਾੜ ਕੇ ਤੇ ਫਿਰ ਚੰਡੀਗੜ੍ਹ ਦਾ ਜਿਹੜਾ ਇੱਥੇ ਕਹਿ ਸਕਦੇ ਨੇ ਕਿ ਨਿਰਮਾਣ ਕਰਵਾਇਆ ਜਾਂਦਾ ਹੈ, ਤੇ ਅਜੇ ਤੱਕ ਉਸੇ ਜਿਹੜੇ ਜਿਸ ਜਿਸ ਜਗ੍ਹਾ ਦੇ ਉੱਪਰ ਪੰਜਾਬ ਦੇ ਪਿੰਡ ਵਸੇ ਹੋਏ ਸੀ, ਉਸ ਜਗ੍ਹਾ ਦੇ ਉੱਪਰ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਦੀ ਗੱਲ ਲਗਾਤਾਰ ਜਾਰੀ ਹੈ।
ਦੇਖੋ ਜੀ, ਚੰਡੀਗੜ੍ਹ ਪੰਜਾਬ ਕੀ ਰਾਜਧਾਨੀ ਬਣੀ ਹੈ। ਚਲੋ ਹਰਿਆਣੇ ਨੇ ਰੌਲਾ ਪਾ ਲਿਆ, ਵੰਡ ਹੋ ਗਏ, ਪਰ ਸਰਕਾਰ ਨੇ ਸੋਚੀ ਸਮਝੀ ਸਾਜ਼ਿਸ਼ ਗੈਲ ਇਸ ਨੂੰ ਸਾਂਝੀ ਰੱਖਿਆ ਵਾ। ਹੋਰ ਸੂਬੇ ਵੀ ਜੁੜੇ ਹੋਏ ਆ, ਜਿਹੜਾ ਕਿ ਰਾਜਧਾਨੀ ਉਹਨੂੰ ਬਣਾਉਣੀ ਪਈ। ਨਵੇਂ ਸੂਬੇ ਜਿਹੜੇ ਬਣੇ, ਕਈ ਸੂਬੇ ਆ ਇਹੋ ਜਿਹੇ ਜਿਹੜੇ ਝਾਰਖੰਡ ਵਗੈਰੇ, ਉੱਤਰਾਖੰਡ ਵਰਗੇ, ਉਹਨਾਂ ਕੀ ਰਾਜਧਾਨੀ ਸਰਕਾਰ ਨੇ ਬਣਾ ਕੇ ਦਈ ਹੈ।
ਹੂੰ
ਦੂਏ ਜਿਹੜੀ ਪਹਿਲੀ ਰਾਜਧਾਨੀ ਸੀ, ਉਹ ਉਸ ਸੂਬੇ ਵਿੱਚ ਰਹੀ ਜਿਹੜਾ ਪਹਿਲ ਜਿਹੜੇ ਕੇ ਵਿੱਚ ਤੇ ਦੂਆ ਸੂਬਾ ਜੁਦਾ ਹੋਇਆ।
ਹੂੰ ਹੂੰ
ਇਹ ਪੰਜਾਬ ਪੰਜਾਬ ਦਾ ਪੂਰਾ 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 ਹੱਕ ਹੈ ਵੀ ਇਹ ਰਾਜਧਾਨੀ ਪੰਜਾਬ ਕੀ ਹੋਣੀ ਚਾਹੀਦੀ।
ਹੂੰ
ਜਿਹੜੇ ਪੰਜਾਬੀ ਦਾ ਮਸਲਾ, ਉਹ ਵੀ ਜਾਣ ਬੁੱਝ ਕੇ ਸਾਜ਼ਿਸ਼ ਹੈ ਸਰਕਾਰ ਕੀ, ਸੈਂਟਰ ਸਰਕਾਰ ਕੀ, ਜਿਹੜੀ ਸਾਡੇ ਪਰ ਲਾਗੂ ਹੋ ਰਹੀ ਹੈ ਚੰਡੀਗੜ੍ਹ ਕੇ ਵਿੱਚ, ਸੈਂਟਰ ਕੇ ਅਧੀਨ ਅਸੀਂ ਸਾਰੇ ਹੀ। ਪਰ ਉਹਨਾਂ ਦੀ ਸਾਜ਼ਿਸ਼ ਤੇ ਅਸੀਂ ਡਰਦੇ ਨਹੀਂ ਹੈ। ਕਿਉਂ ਡਰਦੇ ਕਿਉਂ ਨਹੀਂ? ਸਾਡਾ ਜਿਹੜਾ ਇਹ ਹੱਕ ਹੈ, ਇਹ ਸੰਵਿਧਾਨਕ ਹੈ, ਸੱਚਾ ਸੁੱਚਾ ਹੱਕ ਹੈ, ਕਿਉਂਕਿ ਭਾਰਤ ਕੇ ਵਿੱਚ ਜਿਹੜੇ ਸੂਬੇ ਬਣੇ ਹੈ, ਉਹ ਬੋਲੀ ਕੇ ਲਿਹਾਜ਼ ਗੈਲ ਬਣੇ ਹੈ।
ਹੂੰ ਹੂੰ
ਬੋਲੀ ਕੇ ਆਧਾਰ ਪਰ ਸੂਬੇ ਬਣਾਏ ਗਏ ਹੈ।
ਔਰ ਬੋਲੀ ਉਹਨਾਂ ਦੇ ਵਿੱਚ ਖੇਤਰੀ ਉਹੀ ਜਿਹੜੀ ਹੈ ਉਹ ਲਾਗੂ ਰਹੂਗੀ, ਉਹੀ ਪ੍ਰਸ਼ਾਸਨਿਕ ਭਾਸ਼ਾ ਹੋਊ।
ਇਲੈਕਸ਼ਨ ਦਾ ਦੌਰ ਆ ਚੁੱਕਾ ਤੇ ਫਿਰ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਸਿਆਸੀ ਧਿਰਾਂ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬੀਆਂ ਦੇ ਉੱਪਰ ਸਾਡੀ ਧਿਰ ਦਾ ਰਾਜ ਹੋਣਾ ਚਾਹੀਦਾ ਹੈ, ਫਿਰ ਉਹਨਾਂ ਦੇ ਵੱਲੋਂ ਦਾਅਵੇ ਤੇ ਵਾਅਦੇ ਬਹੁਤ ਵੱਡੇ ਕੀਤੇ ਜਾਣਗੇ ਪੰਜਾਬ ਦੇ ਲੋਕਾਂ ਦੇ ਨਾਲ ਇਸ ਮਸਲੇ ਦੇ ਉੱਪਰ ਵੀ। ਕੀ ਲੱਗਦਾ ਕਿ ਇੰਨੇ ਸਾਲ ਬਤੀਤ ਹੋਣ ਦੇ ਬਾਵਜੂਦ ਉਹਨਾਂ ਚੀਜ਼ਾਂ ਦੇ ਉੱਪਰ ਪਹਿਰਾ ਕਿਉਂ ਨਹੀਂ ਦਿੱਤਾ ਜਾ ਰਿਹਾ ਜਿਹੜੀਆਂ ਚੀਜ਼ਾਂ ਦੀ ਅੱਜ ਸੱਤਾ ਖੁੱਸਣ ਤੋਂ ਬਾਅਦ ਯਾਦ ਆਵੇਗੀ?
ਦੇਖੋ, ਜਿੱਥੇ ਤਾਈਂ ਸਿਆਸਤ ਦੀ ਗੱਲ ਹੈ, ਸਿਆਸੀ ਲੋਕਾਂ ਦੀ ਨਾ ਸਾਡੇ ਆਪਣੇ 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 ਕੰਨੀ ਤੇ ਚੰਗੀ ਤਰ੍ਹਾਂ ਸੋਚ ਕੇ ਸਮਝ ਕੇ ਚੰਗੇ ਸਮਝ ਕੇ ਨੁਮਾਇੰਦੇ ਅਸੀਂ ਚੁਣੇ ਆ, ਪਰ ਪਤਾ ਨਹੀਂ ਉਨਕੀ ਜ਼ਮੀਰ ਨੂੰ ਕਿਆ ਹੁੰਦਾ ਜਾ ਰਿਹਾ।
ਹੂੰ
ਉਨਕੀ ਜ਼ਮੀਰ ਦਬਾਅ ਕੇ ਵਿੱਚ ਹੈ, ਸੈਂਟਰ ਕੇ ਵਿੱਚ, ਜਾਂ ਕਿਸੇ ਲਾਲਚ ਵਿੱਚ ਹੈ, ਜਾਂ ਉਹ ਮੈਂ ਨਹੀਂ ਕਹਿ ਸਕਦਾ, ਮੈਨੂੰ ਨਹੀਂ ਪਤਾ, ਉਹ ਉਨਕੀ ਆਪਣੀ ਉਹ ਹੈ। ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਜ਼ਮੀਰ ਉਨਕੀ ਕਾਇਮ ਨਹੀਂ ਹੈ।
ਹੂੰ
ਜੇ ਜ਼ਮੀਰ ਕਾਇਮ ਹੁੰਦੀ ਤਾਂ ਪੰਜਾਬ ਕੇ ਨੁਮਾਇੰਦੇ ਜਾਂ ਸੈਂਟਰ ਕੇ ਨੁਮਾਇੰਦੇ ਜਾਂ ਹੋਰ ਕੋਈ ਵੀ ਕਹਿ ਲਓ, ਉਹ ਸੱਚ ਹੱਕ ਨੂੰ ਪਛਾਣ ਲੈਂਦੇ।
ਹੂੰ
ਸੱਚ ਹੱਕ ਨੂੰ ਪਛਾਣ ਕੇ ਇਹ ਜਿਹੜੀ ਧੱਕੇਸ਼ਾਹੀ ਸਾਡੇ ਗੱਲ ਹੋ ਰਹੀ, ਜਿਹੜੀ ਅਸੀਂ ਲੜਾਈ ਕਰ ਰਹੇ ਹਾਂ, ਇਹ ਨਾ ਹੁੰਦੀ। ਫਿਰ
ਹੂੰ
ਇਹ ਉਹਨਾਂ ਕੀ ਬਦਨੀਤੀ ਕਹਿ ਲਓ, ਚਾਹੇ ਮਰੀ ਵੀ ਜ਼ਮੀਰ ਕਹਿ ਲਓ।
ਬਾਪੂ ਜੀ, ਤੁਹਾਡੀ ਉਮਰ ਦਾ ਇੱਕ ਵੱਡਾ ਲੰਬਾ ਤਜਰਬਾ ਰਿਹਾ, ਜਿੱਥੇ ਅੱਜ ਦੇ ਯੂਥ ਦੀ ਜਾਂ ਅੱਜ ਦੇ ਨੌਜਵਾਨ ਤੇ ਮੁਟਿਆਰਾਂ ਦੀ ਗੱਲ ਹੋਵੇ, ਕੀ ਲੱਗਦਾ ਕਿ ਉਹਨਾਂ ਦਾ ਜਿੱਥੇ ਵਿਦੇਸ਼ਾਂ ਦੇ ਵੱਲੇ ਰੁਝਾਨ ਬਣਿਆ ਹੈ, ਦੂਜੀਆਂ ਭਾਸ਼ਾਵਾਂ ਸਿੱਖਣ ਦਾ ਰੁਝਾਨ ਬਣਿਆ ਹੈ, ਫਿਰ ਪੰਜਾਬੀ ਭਾਸ਼ਾ ਦੇ ਨਾਲ ਉਹਨਾਂ ਦਾ ਵਰਤਾਓ ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਕੁ ਨਜ਼ਰ ਆਉਂਦੀ ਹੈ ਤੁਹਾਨੂੰ?
ਦੇਖੋ, ਜਿਹੜਾ ਸਵਾਲ ਤਾਂ ਮੈਂ ਇਹ ਕਰਿਆ ਵੀ ਬਾਹਰ ਜਾਣੇ ਕਾ ਹੋਰ, ਇਹ ਇੱਕ ਮਜਬੂਰੀ ਹੈ ਨੌਜਵਾਨ ਪੀੜ੍ਹੀ ਕੀ।
ਹੂੰ
ਉਹ ਮਜਬੂਰੀ ਕਿਆ? ਬੇਰੁਜ਼ਗਾਰੀ,
ਹੂੰ
ਕੰਮ ਕੀ ਕਦਰ ਨਹੀਂ ਹੋਣੀ, ਇਹ ਸਭ ਬੇ ਹੋਏਗੀ।
ਹੂੰ
ਜੇ ਕੋਈ ਤੋੜਾ ਨਹੀਂ ਭਾਰਤ ਕੇ ਵਿੱਚ, ਭਾਰਤ ਕੇ ਵਿੱਚ ਕਿਸੇ ਚੀਜ਼ ਦਾ ਕੋਈ ਤੋੜਾ ਨਹੀਂ ਹੈ। ਠੀਕ ਹੈ, ਮੈਂ ਮੰਨ ਰਿਹਾ ਵੀ ਆਬਾਦੀ ਜ਼ਿਆਦਾ, ਆਬਾਦੀ ਵਾਸਤੇ ਵੀ ਉਰੇ ਬਹੁਤ ਕੁਛ ਹੈ।
ਹੂੰ
ਜੇ ਇਸ ਨੂੰ ਸੰਤੁਲਨ ਰੱਖ ਕੇ ਹਰ ਇੱਕ ਸਾਰੇ ਭਾਰਤ ਕੇ ਏਰੀਏ ਨੂੰ ਕਾਮਯਾਬ ਕਰਿਆ ਜਾਏ ਤਾਂ ਕੋਈ ਉਹ ਨਹੀਂ ਹੈ।
ਹੂੰ
ਅੰਗਰੇਜ਼ਾਂ ਕੀ ਇੱਕ ਕੰਪਨੀ ਆ ਕੇ ਮੈਨ ਪਾਵਰ, ਸਰਮਾਇਆ ਔਰ ਹਰ ਤਰ੍ਹਾਂ ਤੇ ਲੁੱਟ ਕੇ ਔਰ ਉਸ ਨੂੰ ਵਰਤ ਕੇ
ਜੀ ਜੀ
ਸਾਰੀ ਦੁਨੀਆ ਪਰ ਰਾਜ ਕਰ ਗਏ ਹੋ।
ਹੂੰ
ਮੈਨ ਪਾਵਰ ਵੀ ਲੋਕਾਂ ਕੀ ਵਰਤੀ, ਸਰਮਾਇਆ ਵੀ ਲੋਕਾਂ ਦਾ ਵਰਤਿਆ, ਦਿਮਾਗ ਵੀ ਹਿੰਦੁਸਤਾਨ ਕਈ ਵਰਤਿਆ। ਬਹੁਤ ਇਹੋ ਜਿਹੇ ਉਹਨਾਂ ਨੇ ਬੰਦੇ ਵਰਤੇ ਹੈ ਜਿਹੜਾ ਨੇ ਉਹਨਾਂ ਨੂੰ ਗਾਈਡ ਕਰਿਆ, ਚਾਹੇ ਉਹ ਇਹ ਭੁੱਲ ਗਏ ਵੀ ਅਸੀਂ ਆਪਣੇ ਦੇਸ਼ ਨੂੰ ਨਾ ਉਹ ਕਰਾਂ, ਉਹ ਉਹਨਾਂ ਦੇ ਦਿਮਾਗ ਗਏ ਸਾਡੇ ਪਰ ਰਾਜ ਕਰਕੇ ਗਏ ਆ।
ਬਿਲਕੁਲ ਬਿਲਕੁਲ। ਆ ਖਾਸ ਕਰ ਪੰਜਾਬੀ ਭਾਸ਼ਾ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਮਾਮ ਸਾਰੇ ਮਸਲਿਆਂ ਦੇ ਬਾਬਤ ਤੁਹਾਡੇ ਦਰਮਿਆਨ ਵਾਰਤਾ ਲੈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।